ਅਸੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੋਂ ਪਹਿਲਾਂ ਜਾਂ ਨਨਕਾਣਾ ਸਾਹਿਬ ਨੂੰ, ਰਾਏ ਭੋਜ ਦੀ ਤਲਵੰਡੀ ਨੂੰ ਗੁਰੂ ਨਾਨਕ ਤੋਂ ਬਿਨਾਂ ਕਿਉਂ ਯਾਦ ਕਰੀਏ? ਸਾਡਾ ਉੱਥੇ ਹੈ ਕੀ? ਅਸੀਂ ਤੇ ਗੁਰੂ ਸਾਹਿਬ ਕਰਕੇ ਯਾਦ ਕਰਦੇ ਹਾਂ ਨਾ। ਕਿਸੇ ਵੀ ਨਗਰ ਦਾ ਆਪਾਂ, ਜਿੱਥੇ ਜਿੱਥੇ ਮਹਾਰਾਜ ਨੇ ਚਰਨ ਪਾਏ, ਜਿੱਥੇ ਸਤਿਗੁਰੂ ਦੀ ਯਾਦ ਜੁੜੀ ਹੈ, ਜਿੱਥੇ ਮਹਾਰਾਜ ਨੇ ਕੋਈ ਮਹਾਨ ਕਰਮ ਕਰਤੱਵ ਕੀਤਾ ਹੈ, ਅਸੀਂ ਤਾਂ ਮਹਾਰਾਜ ਦੀ ਕਰਨੀ ਕਰਕੇ ਉਸ ਜਗ੍ਹਾ ਨੂੰ ਯਾਦ ਕਰਦੇ ਹਾਂ। ਵੈਸੇ ਮਹਾਰਾਜ ਨੂੰ ਤੁਸੀਂ ਇੱਕ ਪਾਸੇ ਰੱਖ ਕੇ, ਚੇਤਾ ਭੁਲਾ ਕੇ ਉਸ ਜਗ੍ਹਾ ਤੋਂ ਸਾਨੂੰ ਕੀ ਪ੍ਰਾਪਤੀ ਹੈ? ਬਾਕੀ ਥਾਵਾਂ ਵਰਗੀ ਥਾਂ ਹੈ, ਅਸੀਂ ਕਿਉਂ ਯਾਦ ਕਰਾਂਗੇ ਉਹਨੂੰ? ਗੁਰੂ ਸਾਹਿਬ ਕਰਕੇ ਕਰਦੇ ਹਾਂ। ਗੁਰੂ ਸਾਹਿਬ ਦੀ ਮਹਾਨ ਕਰਨੀ ਕਰਕੇ, ਮਹਾਰਾਜ ਦੇ ਨਾਮ ਕਰਕੇ ਉਹ ਥਾਵਾਂ ਸਾਡੇ ਇਤਿਹਾਸ, ਸਾਡੀ ਯਾਦ ਦਾ ਹਿੱਸਾ ਬਣ ਗਏ। ਸ਼ਰਧਾਵਾਨ ਮਨੁੱਖ ਦਾ ਮਨ ਚਾਹੁੰਦਾ ਮੈਂ ਵੇਖਾਂ, ਉਸ ਥਾਂ ਤੇ ਜਾ ਕੇ ਵੇਖਾਂ। ਲੰਘਦਿਆਂ ਜਾਂਦਿਆਂ ਆਉਂਦਿਆਂ ਜਦੋਂ ਬੰਦਾ ਉਸ ਨਗਰ ਦੇ ਵਿੱਚ ਦੀ ਗੁਜ਼ਰ, ਜੇ ਉਹਨੂੰ ਯਾਦ ਹੈ, ਜੇ ਉਹਨੂੰ ਤਾਰੀਖ ਚੇਤੇ ਹੈ, ਉਹਦੇ ਮਨ ਵਿੱਚ ਉਹੋ ਜਿਹੀ ਫੀਲਿੰਗ, ਉਹੋ ਜਿਹਾ ਖਿਆਲ ਆਉਂਦਾ ਵੀ ਮੈਂ ਉਸ ਥਾਂ ਤੋਂ ਗੁਜ਼ਰ ਰਿਹਾ ਜਿਹੜੀ ਥਾਂ ਮੇਰੇ ਸਤਿਗੁਰੂ ਦੇ ਨਾਮ ਨਾਲ ਜੁੜੀ ਹੋਈ ਹੈ। ਹੁਣ ਵਡਿਆਈ ਗੁਰੂ ਦੀ ਹੈ ਨਾ, ਵਡਿਆਈ ਗੁਰੂ ਸਾਹਿਬ ਦੇ ਕਰਮ ਦੀ ਹੈ। ਜਿਹੜੀ ਜਿਹੜੀ ਚੀਜ਼ ਉਹਨਾਂ ਦੇ ਨੇੜੇ ਹੁੰਦੀ ਗਈ ਜਾਂ ਜਿਹੜੀ ਚੀਜ਼ ਨੂੰ ਮਹਾਰਾਜ ਨੇ ਅਪਣਾ ਲਿਆ, ਉਹ ਚੀਜ਼ ਸਾਡੀ ਯਾਦ ਵਿੱਚ ਟਿਕ ਗਈ। ਉਹਦੇ ਪ੍ਰਤੀ ਸਾਡੇ ਖਿਆਲ ਹੋਰ ਤਰ੍ਹਾਂ ਦੇ ਹੋ ਗਏ, ਪ੍ਰੇਮ ਵਾਲੇ ਹੋ ਗਏ, ਰਿਸਪੈਕਟ ਵਾਲੇ ਹੋ ਗਏ, ਸਤਿਕਾਰ ਵਾਲੇ ਹੋ ਗਏ। ਠੀਕ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਇਹ ਮਹਿਮਾ ਪਰਮੇਸ਼ਰ ਦੇ ਨਾਮ ਦੀ ਹੈ। ਜਿਵੇਂ ਬਾਣੀ ਚ ਆਉਂਦਾ ਨਾ, ਤੀਰਥ ਕਹੋ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਜਿਹੜੇ ਦੁਨੀਆ ਨੇ ਤੀਰਥ ਵੱਡੇ ਨੇ ਕਿ ਰੱਬ ਦਾ ਬੰਦਾ ਵੱਡਾ ਹੈ? ਉੱਤਰ ਹੈ ਪਰਮੇਸ਼ਰ ਦਾ ਪਿਆਰਾ ਵੱਡਾ ਹੈ। ਉਹ ਜਿੱਥੇ ਬਹਿ ਜਾਏ ਉੱਥੇ ਹੀ ਤੀਰਥ ਹੈ, ਜਿੱਥੇ ਰੁਕ ਜਾਏ ਉੱਥੇ ਹੀ ਤੀਰਥ ਹੈ। ਉਹਦੀ ਯਾਦ ਨਾਲ ਜੁੜੀ ਹਰ ਚੀਜ਼ ਹੀ ਸਾਨੂੰ ਉਹਦੇ ਵਰਗੀ ਪਵਿੱਤਰ ਲੱਗਣ ਲੱਗ ਪੈਂਦੀ ਹੈ, ਚੰਗੀ ਲੱਗਣ ਲੱਗ ਪੈਂਦੀ ਹੈ, ਸਤਿਕਾਰਤ ਲੱਗਣ ਲੱਗ ਪੈਂਦੀ ਹੈ। ਉਹਦੀ ਵਡਿਆਈ ਉਹਦੀ ਦੇਹੀ ਦੀ ਨਹੀਂ, ਉਹਦੀ ਵਡਿਆਈ ਉਹਦੀ ਕਮਾਈ ਦੀ ਹੈ। ਉਹਦੀ ਕਮਾਈ ਕਰਕੇ ਉਹ ਵੱਡਾ ਹੋਇਆ। ਤੇ ਇਸ ਵਡਿਆਈ ਵਾਲਾ, ਵਡੱਪਣ ਵਾਲਾ ਫਿਰ ਜਿਹੜੀ ਜਿਹੜੀ ਚੀਜ਼ ਉਹਨੇ ਅਪਣਾਈ, ਉਹ ਚੀਜ਼ ਸਾਨੂੰ ਵੀ ਚੰਗੀ ਲੱਗਣ ਲੱਗ ਪਈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਦੇਹੀ ਕਿਸ ਕੀ ਬਾਪੁਰੀ, ਇਕੱਲੀ ਦੇਹੀ ਵਿਚਾਰੀ ਕੀ ਹੈ, ਪਵਿੱਤਰ ਹੋਏ ਗੋ ਗ੍ਰਾਮ। ਉਹ ਨਗਰ ਵੀ ਲੋਕਾਂ ਦੀ ਦ੍ਰਿਸ਼ਟੀ ਵਿੱਚ ਚੰਗਾ ਭਾਸਣ ਲੱਗ ਪੈਂਦਾ ਹੈ, ਉੱਤਮ ਲੱਗਣ ਲੱਗ ਪੈਂਦਾ ਹੈ, ਜਿੱਥੇ ਇਹਨਾਂ ਰੁਕਾਵਟਾਂ ਤੋਂ ਪਾਰ ਪਹੁੰਚਣ ਵਾਲਾ ਪਰਮੇਸ਼ਰ ਦੇ ਨਾਮ ਨਾਲ ਜੁੜਿਆ ਹੋਇਆ ਜੀਵ ਵਸਦਾ ਹੈ।